ਉਹ ਤਕੜੇ ਹੋ ਕੇ ਕਰਨਾ ਵਿਰੋਧੀਆਂ ਦਾ ਮੁਕਾਬਲਾ ਮੂੜ ਅਕਾਲੀ ਬਣਦੇ ਹੀ ਤਹਾੜਿਆ ਸੁੱਚਾ ਸਿੰਘ ਲੰਗਾ ਸਭ ਤੋਂ ਵੱਡਾ ਧੰਨਵਾਦ ਕਰਨਾ ਉਸ ਪਰਮੇਸ਼ਰ ਦਾ ਜਿਹਦੇ ਹੁਕਮ ਵਿੱਚ ਸਾਰਾ ਸੰਸਾਰ ਚੱਲਦਾ ਮੇਰੀ ਉਹਨਾਂ ਨੇ ਬਾਹਮ ਫੜੀ ਤੇ ਮੇਰਾ ਤਰਲਾ ਕਾਲੀ ਦਲ ਤੱਕ ਪਹੁੰਚਾਇਆ ਤੇ ਮੈਨੂੰ ਅਕਾਲੀ ਦਲ ਨੇ ਅੱਜ ਆਪਣੇ ਘਰ ਵਿੱਚ ਸ਼ਾਮਲ ਕਰਿਆ ਕਾਲੀਦਾਲ ਵਿੱਚ ਮੈਂ 10 ਸਾਲ ਜ਼ਿਲ੍ਹੇ ਦਾ ਆਪਣੇ ਪੰਜਾਬ ਕੈਬਨਿਟ ਦਾ ਵਜੀਰ ਰਿਹਾ ਹਾਂ ਔਰ ਲੰਬਾ ਸਮਾਂ ਮੈਂ ਜ਼ਿਲ੍ਹੇ ਦਾ ਜ਼ਾਇਦਾਦ ਰਿਆਂ ਸ਼ਰੂਨ ਕਮੇਟੀ ਦਾ ਮੈਂਬਰ ਰਿਹਾ ਹਾਂ ਇਸ ਪਾਰਟੀ ਦਾ ਮੈਂ ਕੀ ਦਿੰਦੇ ਦੇ ਸਕਦਾ ਪਾਰ ਜਿਸ ਪਾਰਟੀ ਵਿੱਚ ਜਨਮ ਲਿਆ ਜਿੰਨੇ ਇੰਨਾ ਕੁਝ ਦਿੱਤਾ ਮੈਂ ਆਖਰੀ ਸਾਹ ਵੀ ਉਸੇ ਪਾਰਟੀ ਚ ਲੈਣਾ ਚਾਹੁੰਦਾ ਅੱਜ ਮੈਂ ਦੋਵੇਂ ਹੱਥ ਜੋੜ ਕੇ ਧੰਨਵਾਦ ਕਰਨਾ ਪਾਰਟੀ ਦਾ ਮੈਨੂੰ ਪਾਰਟੀ 'ਚ ਸ਼ਾਮਲ ਕੀਤਾ ਮੈਨੂੰ ਕੋਈ ਲਾਲਚ ਨਹੀਂ ਹੁਣ ਕਿ ਮੈਂ ਨੂੰ ਕੋਈ ਚਾਹੀਦਾ ਪਾਰਟੀ ਕੋਲੋਂ ਮੈਂ ਪਾਰਟੀ ਲਈ ਸੇਵਾ ਕਰਾਂਗਾ ਔਰ ਪਾਰਟੀ ਗਲਤੀ ਕਰੂਗੀ ਘੂਰਾਂਗਾ ਵੀ ਕਿਉਂਕਿ ਮੈਂ ਬਾਦਲ ਸਾਹਿਬ ਨਾਲ ਕੰਮ ਕੀਤਾ ਵਾ ਮੈਂ ਆ ਹੁਣ ਜਿਹੜੇ ਆਉਂਦੇ ਨੇ ਗੱਲਾਂ ਕਰਦੇ ਨੇ ਅੱਜ ਜਾਏ ਤਾਂ ਸਿਰੇ ਟਿਕਟ ਦਿਓ ਜੀ ਨਹੀਂ ਦਿੱਤੀ ਤਾਂ ਅਸੀਂ ਚੱਲੇ ਜੇ ਆਮਚ ਅਸੀਂ ਚੱਲੇ ਜੇ ਕਾਂਗਰਸ ਚ ਅਸੀਂ ਚੱਲੇ ਜੇ ਫਲਾਣੇ ਚ ਅਠਾ ਪੈਰਾ ਜੀ ਇਹ ਸੀਨੀਅਰ ਬਣ ਜਾਂਦੇ ਨੇ ਸਾਬਕਾ ਮੰਤਰੀ ਸੁੱਚਾ ਸਿੰਘ ਲੰਗਾਰ ਨੂੰ ਸ਼੍ਰੋਮਣੀ ਅਕਾਲੀ ਦਲ ਵੱਲੋਂ ਮੋੜ ਤੋਂ ਪਾਰਟੀ ਵਿੱਚ ਸ਼ਾਮਲ ਕਰ ਲਿਆ ਗਿਆ ਉਸ ਤੋਂ ਬਾਅਦ ਸੁੱਚਾ ਸਿੰਘ ਲੰਗਾਰ ਨੇ ਪਾਰਟੀ ਹਾਈ ਕਮਾਂਡ ਦਾ ਧੰਨਵਾਦ ਕਰਦਿਆਂ ਕਿਹਾ ਕਿ ਉਹ ਸ਼੍ਰੋਮਣੀ ਅਕਾਲੀ ਦਲ ਵਿੱਚ ਜੰਮੇ ਹਨ ਤੇ ਸ਼੍ਰੋਮਣੀ ਅਕਾਲੀ ਦਲ ਵਿੱਚ ਹੀ ਮਰਨਗੇ ਉਹਨਾਂ ਦਾ ਕਹਿਣਾ ਸੀ ਕਿ ਕਾਫੀ ਲੰਮੇ ਸਮੇਂ ਤੋਂ ਇਹ ਮੰਗ ਕਰ ਰਹੇ ਸਨ ਕਿ ਉਹਨਾਂ ਨੂੰ ਪਾਰਟੀ ਦੀ ਮੁੱਖ ਧਾਰਾ ਵਿੱਚ ਫਿਰ ਸ਼ਾਮਲ ਕੀਤਾ ਜਾਵੇ ਜਿਸ ਦੀ ਹਾਈ ਕਮਾਂਡ ਨੇ ਬੇਨਤੀ ਪ੍ਰਵਾਨ ਕੀਤੀ ਤੇ ਉਹਨਾਂ ਨੂੰ ਸ਼ਾਮਲ ਕਰ ਲਿਆ ਗਿਆ ਉਹਨਾਂ ਨੇ ਕਿਹਾ ਕਿ ਉਹ ਦਿਨ ਰਾਤ ਪਾਰਟੀ ਲਈ ਕੰਮ ਕਰਨਗੇ ਅਤੇ ਪਾਰਟੀ ਨੂੰ ਲਾਂਬੰਦ ਕਰਕੇ ਇੱਕ ਝੰਡੇ ਥੱਲੇ ਇਕੱਠੇ ਹੋ ਕੇ ਕੰਮ ਕਰਨਗੇ ਉਹਨਾਂ ਨੇ ਕਿਹਾ ਕਿ ਜਿਹੜੇ ਲੀਡਰ ਪਾਰਟੀ ਤੇ ਮੁੱਖ ਧਾਰਾ ਤੋਂ ਲਾਂਬੇ ਹੋ ਕੇ ਕੰਮ ਕਰ ਰਹੇ ਨੇ ਉਹਨਾਂ ਦਾ ਵੀ ਤਰਲਾ ਕਰਨਗੇ ਕਿ ਸਾਰੇ ਹੀ ਇੱਕ ਝੰਡੇ ਥੱਲੇ ਇਕੱਠੇ ਹੋ ਕੇ ਨਾ ਹੀ ਉਹਨਾਂ ਨੇ ਵਿਰੋਧੀਆਂ ਤੇ ਵੀ ਤੰਜ ਕੱਸਦੇ ਹੋਏ ਕਿਹਾ ਕਿ ਤਕੜੇ ਹੋ ਜਾਣ ਹੋ ਤਕੜੇ ਮੁਕਾਬਲੇ ਦੇ ਨਾਲ ਉਹਨਾਂ ਦੇ ਨਾਲ ਨਜਿੱਠਿਆ ਜਾਏਗਾ ਮੈਂ ਅਕਾਲਪੁਰਖ ਦਾ ਸਭ ਤੋਂ ਵੱਡਾ ਧੰਨਵਾਦ ਕਰਨਾ ਵਾ ਉਸ ਪਰਮੇਸ਼ਰ ਦਾ ਜਿਹਦੇ ਹੁਕਮ ਵਿੱਚ ਸਾਰਾ ਸੰਸਾਰ ਚੱਲਦਾ ਮੇਰੀ ਉਹਨਾਂ ਨੇ ਬਾਹਮ ਫੜੀ ਤੇ ਮੇਰਾ ਤਰਲਾ ਕਾਲੀ ਦਲ ਤੱਕ ਪਹੁੰਚਾਇਆ ਤੇ ਮੈਨੂੰ ਕਾਲੀ ਦਲ ਨੇ ਅੱਜ ਆਪਣੇ ਘਰ 'ਚ ਸ਼ਾਮਲ ਕਰ ਲਿਆ ਮੈਂ ਬੜੇ ਚਿਰ ਦਾ ਮਿੰਟਾਂ ਕਰਦਾ ਸੀਗਾ ਤਰਲੇ ਲੈਂਦਾ ਸੀਗਾ ਕਿ ਜਿਸ ਪਾਰਟੀ 'ਚ ਮੈਂ ਜੰਮਿਆ ਵਾਂ ਜਿਸ ਪਾਰਟੀ ਨੇ ਮੈਨੂੰ ਪਿੰਡ ਦਾ ਮੈਂਬਰ ਪੰਚਾਇਤ ਬਣਾਇਆ ਸਰਪੰਚ ਬਣਾਇਆ گورنر ਕਾਉਂਸਲ ਦਾ ਮੈਂਬਰ ਬਣਾਇਆ ਸ਼ਰੋਣੀ ਕਮੇਟੀ ਦਾ ਮੈਂਬਰ ਮੈਂ 99 ਤੋਂ ਅੱਜ ਤੱਕ ਬਣਿਆ ਹੋਇਆ ਵਾਂ ਕਾਲੀ ਦਲ ਵਿੱਚ ਮੈਂ 10 ਸਾਲ ਜ਼ਿਲ੍ਹੇ ਦਾ ਆਪਣੇ ਪੰਜਾਬ ਕੈਬਨਿਟ ਦਾ ਵਜੀਰ ਰਿਹਾ ਮਾਂ ਔਰ ਲੰਬਾ ਸਮਾਂ ਮੈਂ ਜ਼ਿਲ੍ਹੇ ਦਾ ਜ਼ਾਇਦਾਦਾਰ ਰਿਹਾ ਸ਼ਰੋਣੀ ਕਮੇਟੀ ਦਾ ਮੈਂਬਰ ਰਿਹਾ ਵਾਂ ਇਸ ਪਾਰਟੀ ਦਾ ਮੈਂ ਕਿਤੇ ਇੰਤਰ ਸਕਦਾ ਇੱਥੇ ਤੇ ਇੱਕ ਦਰਿਆ ਦੇ ਪਾਣੀ ਵਾਂਗੂ ਪਾਣੀ ਤੁਰਦਾ ਜਾ ਰਿਹਾ ਮੇਰੀ ਜ਼ਿੰਦਗੀ ਵਿੱਚ 10-11 ਮੁੱਖ ਮੰਤਰੀ ਹੋਏ ਨੇ ਤੇ ਸਾਰਿਆਂ ਦਾ ਨਾਂ ਦਾ ਹੁਣ ਪੰਜਾਬ ਦੇ ਲੋਕਾਂ ਨੂੰ ਪਤਾ ਹੀ ਨਹੀਂ ਕਿ ਕਿਹੜਾ-ਕਿਹੜਾ ਹੋਇਆ ਵਾ 2 ਸਾਲ ਬਾਅਦ ਲੋਕਾਂ ਨੂੰ ਚੇਤਾ ਭੁੱਲ ਜਾਂਦਾ ਮੈਂ ਵਜ਼ੀਰ ਰਿਆਮ ਤੋਂ ਵੱਧ ਬੰਦਾ ਇਹੋ ਹੀ ਸੋਚੇ ਸੋਚਦਾ ਨਾ ਮੈਂ ਐਮਐਲਏ ਬਣ ਜਾਵਾਂ ਮੈਂ ਵਜ਼ੀਰ ਬਣ ਜਾਵਾਂ ਤੇ ਫਿਰ ਇੱਕ ਦਿਨ ਸਾਬਕਾ ਬਣਨਾ ਹੀ ਹੈ ਨਾ ਤੇ ਮੈਂ ਸਾਬਕਾ ਤੇ ਮੇਰੇ ਕੋ ਕਿਹਨੇ ਲਾਜ ਨਹੀਂ ਲੈਣਾ ਪਾਰ ਜਿਸ ਪਾਰਟੀ ਵਿੱਚ ਜਨਮ ਲਿਆ ਜਿਨੇ ਇੰਨਾ ਕੁਝ ਦਿੱਤਾ ਮੈਂ ਆਖਰੀ ਸਾਹ ਵੀ ਉਸੇ ਪਾਰਟੀ ਚ ਲੈਣਾ ਚਾਹੁੰਦਾ ਔਰ ਮੈਂ ਤਰਲੇ ਮਾਰਦਾ ਹਾਂ ਮੈਨੂੰ ਪਾਰਟੀ ਚ ਸ਼ਾਮਲ ਕਰ ਲੋ ਅੱਜ ਮੈਂ ਦੋਵੇਂ ਹੱਥ ਜੋੜ ਕੇ ਧੰਨਵਾਦ ਕਰਨਾ ਪਾਰਟੀ ਦਾ ਮੈਨੂੰ ਪਾਰਟੀ ਚ ਸ਼ਾਮਲ ਕੀਤਾ ਮੈਨੂੰ ਕੋਈ ਲਾਲਚ ਨਹੀਂ ਹੁਣ ਕਿ ਮੈਨੂੰ ਕੋਈ ਚਾਹੀਦਾ ਪਾਰਟੀ ਕੋਲੋਂ ਮੈਂ ਪਾਰਟੀ ਲਈ ਸੇਵਾ ਕਰਾਂਗਾ ਔਰ ਪਾਰਟੀ ਗਲਤੀ ਕਰੂਗੀ ਘੂਰਾਂਗਾ ਵੀ ਕਿਉਂਕਿ ਮੈਂ ਬਾਦਲ ਸਾਹਿਬ ਨਾਲ ਕੰਮ ਕੀਤਾ ਵਾ ਮੈਂ ਆ ਹੁਣ ਜਿਹੜੇ ਆਉਂਦੇ ਨੇ ਗੱਲਾਂ ਕਰਦੇ ਨੇ ਆਜ ਜਾਏ ਤਾਂ ਸਰੇ ਟਿਕਟ ਦਿਓ ਜੀ ਨਹੀਂ ਦਿੱਤੀ ਤਾਂ ਅਸੀਂ ਚੱਲੇ ਜੇ ਆਮਚ ਅਸੀਂ ਚੱਲੇ ਜੇ ਕਾਂਗਰਸ ਚ ਅਸੀਂ ਚੱਲੇ ਜੇ ਫਲਾਣੇ ਚ ਅੱਠਾਂ ਪੈਰਾਂ ਚ ਇਹ ਸੀਨੀਅਰ ਬਣ ਜਾਂਦੇ ਨੇ ਔਰ ਇਹੋ ਹੀ ਪਾਰਟੀ ਦੀ ਗਲਤੀ ਹੈ ਵੀ ਜਿਹੜਾ ਅੱਠਾਂ ਪੈਰਾਂ ਚ ਸੀਨੀਅਰ ਬਣਾ ਦਿੰਦੇ ਨੇ ਉਹੋ ਹੀ ਪਾਰਟੀ ਦਾ ਨੁਕਸਾਨ ਕਰਦਾ ਆ ਬੈਠੇ ਨੇ ਮੂਸਲ ਬਣ ਕੇ ਬੋਰਡ ਬਣ ਕੇ ਆ ਜਿਹੜੇ 8 10 ਸਾਡੇ ਟੱਬਰ ਦੇ ਜੀ ਪਰਾਂ ਹੋ ਕੇ ਬੈਠੇ ਨੇ ਨਾ ਇਹਨਾਂ ਨੇ ਸਾਰੀ ਸਾਰੀ ਜ਼ਿੰਦਗੀ ਇਹਨਾਂ ਨੇ ਅਕਾਲੀ ਦਲ ਚ ਹੰਡਾਈ ਏ ਢੀਂਡਸਾ ਸਾਹਿਬ ਨੇ ਬਾਦਲ ਸਾਹਿਬ ਤੋਂ ਬਾਅਦ ਸੈਕੰਡ ਕਮਾਂਡ ਸੰਭੀ ਅੱਜ ਪਰਾਂ ਬੈਣ ਦਾ ਮੌਕਾ ਨਹੀਂ ਆਖਰੀ ਸਟੇਜ ਤੇ ਨੇ ਤੇ ਆਖਰੀ ਸਟੇਜ ਤੇ ਉਹਨਾਂ ਨੂੰ ਆਪਣੀ ਜ਼ਿੰਦਗੀ ਦੀ ਸਾਰੀ ਤਾਕਤ ਅਕਾਲੀ ਦਲ ਲਈ ਲਾ ਦੇਣੀ ਚਾਹੀਦੀ ਏ ਤੁਸੀਂ ਅਪੀਲ ਕਰੋਗੇ ਮੈਂ ਅਪੀਲ ਕਰਾਂਗਾ ਮੈਂ ਤਰਲਾ ਵੀ ਮਾਰਾਂਗਾ ਮੈਂ ਪੈਰ ਵੀ ਫੜਾਂਗਾ ਉਹਦੇ ਚ ਢੀਂਡਸਾ ਸਾਹਿਬ ਬੈਠੇ ਨੇ ਰਖੜਾ ਸਾਹਿਬ ਬੈਠੇ ਨੇ ਅੱਜ ਚੰਦੂ ਮਾਹਰਾਜੀ ਬੈਠੇ ਨੇ ਮਲੂਕਾ ਜੀ ਬੈਠੇ ਨੇ ਇਹ ਪੁਰਾਣੇ ਬੰਦੇ ਨੇ ਸਾਡੇ ਇਸ ਪਾਰਟੀ 'ਚ ਜਾਣ ਪਾਉਣ ਵਾਲੇ ਲੋਕ ਨੇ ਔਰ ਮੈਂ ਸਮਝਦਾ ਕਿ ਜਿੰਨਾ ਚਿਰ ਉਹ ਪਰ੍ਹਾਂ ਰਹਿੰਦੇ ਨੇ ਉਹ ਪਾਰਟੀ ਦਾ ਬੜਾ ਵੱਡਾ ਨੁਕਸਾਨ ਹੋ ਰਿਹਾ ਏਜੰਸੀਆਂ ਪਾਰਟੀ ਨੂੰ ਪੈ ਗਈਆਂ ਨੇ ਕੋਈ ਸੁਖਬੀਰ 'ਚ ਦੋਸ਼ ਨਹੀਂ ਪਰ ਏਜੰਸੀਆਂ ਨੇ ਚਾਰ ਚੁਫੇਰੇੋਂ ਸੁਖਬੀਰ ਨੂੰ ਘੇਰਿਆ ਜਿਵੇਂ ਕਾਂਗਰਸੀਆਂ ਏਜੰਸੀਆਂ ਨੇ ਕਾਲੀਦਲ ਨੂੰ ਘੇਰ ਕੇ ਨੁਕਸਾਨ ਕੀਤਾ ਸੀਗਾ ਅੱਜ ਉਸੇ ਤਰ੍ਹਾਂ ਏਜੰਸੀਆਂ ਨੇ ਫੇਰ ਸ਼੍ਰੋਮਣੀ ਅਕਾਲੀ ਦਲ ਨੂੰ ਘੇਰਾ ਪਾਇਆ ਹੋਇਆ ਵਾ ਆਓ ਪੰਜਾਬ ਦੇ ਲੋਕੋ ਅਣਖੀ ਲੋਕੋ ਗੱਲ ਨੂੰ ਸਮਝਣ ਵਾਲੇ ਸਿਆਣਿਓ ਅਕਾਲੀ ਦਲ ਨੂੰ ਬਚਾਈਏ ਇੱਕੋ ਇੱਕ ਅਕਾਲੀ ਦਲ ਦੀ ਪਾਰਟੀ ਏ ਜਿਹੜੀ ਸਿੱਖਾਂ ਦੀ ਗੱਲ ਦੁਨੀਆ 'ਚ ਕਰ ਸਕਦੀ ਏ ਲਗਾ ਸਾਹਿਬ ਬਿਲਕੁਲ ਤੁਸੀਂ ਲੰਬਾ ਤਜਰਬਾ ਤੁਹਾਡਾ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਜਲਸੀਆਂ ਪੈ ਗਈਆਂ ਨੇ ਸਰਕਾਰਾਂ ਵੀ ਜਿਹੜੀ ਨਵੀਆਂ ਆਈਆਂ ਇਹ ਬਦਲਾਅ ਦੇ ਨਾਂ ਦੇ ਉੱਤੇ ਆਈਆਂ ਸੀ ਕੀ ਮੰਨਦੇ ਕੋ ਬਦਲਾਅ ਹੋ ਗਿਆ ਜੀ ਬਦਲਾਅ ਬਹੁਤ ਵੱਡਾ ਹੋ ਗਿਆ ਆ ਡੈਮੋਕਰੇਸੀ ਦਾ ਬੇੜਾ ਹੀ ਕਰਕ ਕਰ ਛੜਿਆ ਇਹਨਾਂ ਨੇ ਲੋਕਤੰਤਰ ਜਿਹੜਾ ਪੰਚਾਇਤ ਤੋਂ ਸ਼ੁਰੂ ਹੁੰਦਾ ਇਹ ਪੰਚਾਇਤ ਦੇ ਵਿੱਚ ਲੋਕਤੰਤਰ ਰਹਿ ਗਿਆ ਵਾ ਲੋਕਤੰਤਰ ਦਾ ਸਤਿਆਨਾਸ਼ ਕਰ ਦਿੱਤਾ ਮੈਂ ਹਾਈ ਕੋਰਟ ਤੇ ਸੁਪਰੀਮ ਕੋਰਟ ਨੂੰ ਬੇਨਤੀ ਕਰਾਂਗਾ ਕਿ ਜੇ ਮੇਰੀ ਆਵਾਜ਼ ਸੁਣਦੇ ਨੇ ਤੇ ਦਖਲ ਦੇਣ ਪੰਜਾਬ ਦੀ ਧਰਤੀ ਤੇ ਲੋਕਤੰਤਰ ਨੂੰ ਬਚਾ ਲੈਣ ਨਹੀਂ ਤੇ ਇਹ ਨਾਮੀਨੇਟ ਪੰਚਾਇਤਾਂ ਕਰਨ ਦਾ ਅਧਿਕਾਰ ਦੇ ਦੇਣ ਪਿੱਛੇ ੜੀ ਸਰਕਾਰ ਆਏ ਨਾਮੀਨੇਟ ਕਰ ਲੈ ਲੋਕਾਂ ਨੂੰ ਨਾ ਲੜਾਈਏ ਨਾ ਪੜਾਈਏ ਭਰਾਵਾਂ ਨੂੰ ਨਾ ਸਿਰ ਇੱਕ ਦੂਜੇ ਕੋ ਫੜਵਾਈਏ ਲਮਾਤਮਾ ਪਾਰਟੀ ਤੋਂ ਵਖਰੇ ਦੇਓ ਵਿਰੋਧੀਆਂ ਨੂੰ ਕੀ ਜਵਾਬ ਹੈ ਅਬ ਵਿਰੋਧੀਆਂ ਕੋਲੋਂ ਤਾਂ ਸਿੱਖੀ ਦਾ ਬਹੁਤ ਕੁਝ ਸਿੱਖਿਆ ਵਿਰੋਧੀਆਂ ਜਿਹੜੇ ਮੇਰਾ ਵਿਰੋਧ ਕਰਦੇ ਰਹੇ ਨੇ ਨਾ ਇਹਨਾਂ ਆਪਣੇ ਆਪ ਨਹੀਂ ਆਪਣੀ ਹਵਾਨਾ ਲਈ ਮਰ ਜਾਣਾ ਮੈਂ ਇਹਨਾਂ ਨੂੰ ਮਾਰਨ ਦੀ ਲੋੜ ਹੀ ਨਹੀਂ ਪੈਣੀ ਤੁਹਾਡੇ ਹਲਕੇ ਜੀ ਪਾਪੀ ਕੋ ਮਾਰਨੇ ਲਈ ਪਾਪ ਹੀ ਮਾਂ ਬਲੀ ਹੈ ਕਈ ਲੋਕ ਇਹਨੇ ਗਲਤ ਕੰਮ ਕਰ ਜਾਂਦੇ ਨੇ ਨਾ ਰਾਤ ਨੀਂਦ ਆਉਂਦੀ ਐ ਨਾ ਦਿਨੇ ਆਉਂਦੀ ਐ ਉਹ ਰੋਜ਼ ਮਰਦੇ ਨੇ ਤੇ ਰੋਜ਼ ਹੀ ਜੀਂਦੇ ਨੇ ਰੋਜ਼ ਹੀ ਮਰਦੇ ਨੇ ਤੇ ਰੋਜ਼ ਹੀ ਜੀਂਦੇ ਨੇ ਉਹਨਾਂ ਨੂੰ ਇੱਕ ਵਾਰੀ ਮਰਨ ਦੀ ਚ ਲੋੜ ਐ ਜਿਦਾ ਜੀ ਜਿਹੜੇ ਇੱਕ ਤਾਂ ਵਿਰੋਧੀ ਸਾਹਮਣੇ ਵਾਲੇ ਹੁੰਦੇ ਨੇ ਕਿ ਜਿਹੜੇ ਅੰਦਰੂਨੀ ਨੇ ਆਪਣੇ ਚ ਰਹਿ ਕੇ ਵੀ ਜਿਨ੍ਹਾਂ ਨੇ ਕਈਆਂ ਨੇ ਵਿਰੋਧ ਕੀਤਾ ਜੀ ਉਹ ਜਿਹੜੇ ਆਪਣੇ ਚ ਬੈੰਦੇ ਉਹਨਾਂ ਚ ਜਾਨ ਥੋੜੀ ਹੁੰਦੀ ਉਹ ਮੁੱਕ ਜਾਂਦੀ ਹੁੰਦੀ ਆਪਣੇ ਆਪ ਹੀ ਮੁੱਕ ਜਾਣੀ ਐ ਹੁਣ ਜਿੰਨੀ ਕ ਮੇਰੇ ਚ ਵਾਦੀ ਜਾਣੀ ਐ ਉਹ ਨਹੀਂ ਉਹਨਾਂ ਦੀ ਨਿਕਲਦੀ ਜਾਣੀ ਐ ਆਉਣ ਵਾਲੀਆਂ ਚੋਣਾਂ ਦੇ ਵਿੱਚ ਲੰਗਾ ਦਾ ਕੀ ਹੋ ਲਾਂਗੇ ਪੂਰਾ ਹੋਏਗਾ ਤਨ ਦਈ ਦੇ ਨਾਲ ਲੜਾਂਗੇ ਬੰਬੇਰੀਆਂ ਭਵਾਵਾਂਗੇ ਐ ਜੁੰਡਿਆਂ ਤੋਂ ਫੜ ਫੜ ਕੇ ਫੇਰਾਂਗੇ ਇਹਨਾਂ ਨੂੰ ਰਾਜਨੀਤੀ 'ਚ ਨੰਗਿਆ ਕਰਾਂਗੇ ਲੋਕਤੰਤਰ ਦੀ ਭਾਲੀ ਕਰਾਂਗੇ ਲੋਕਾਂ 'ਚ ਵਿਸ਼ਵਾਸ ਰੱਖਾਂਗੇ ਲੋਕਾਂ ਦਾ ਦਿਲ ਜਿੱਤਾਂਗੇ ਲੋਕਾਂ ਦੇ ਦਿਲਾਂ ਤੇ ਰਾਜ ਕਰਾਂਗੇ ਲੋਕਾਂ 'ਚ ਵਿਚਰਾਂਗੇ ਜਿੱਦਾਂ ਤੁਸੀਂ ਗੱਲ ਕੀਤੀ ਹੈ ਕੋਈ ਪਾਰਟੀ ਦੇ ਨਾਲ ਕੋਈ ਜਥੇ ਦਾ ਕੋਈ ਸੌਦਾ ਜਾਂ ਕੋਈ ਮੰਗਤ ਨਹੀਂ ਰੱਖੀ ਗਈ ਕਿ ਕੋਈ ਪਾਰਟੀ ਕੋ ਮੰਗ ਨਹੀਂ ਪਾਰਟੀ ਜੋ ਦਿੱਤਾ ਮੈਂ ਦੇਣੀ ਨਹੀਂ ਦੇ ਸਕਦਾ ਪਾਰਟੀ ਦਾ ਪਾਰਟੀ ਮੰਗ ਤੇ ਮੂਜੀ ਲੋਕ ਰੱਖਦੇ ਨੇ ਮੈਂ ਮੂਜੀ ਨਹੀਂਗਾ ਮੈਂ ਸ਼ੀਦਾਂ ਦੇ ਸਤਾਨ ਤੇ ਬੈਠਾ ਆਵਾ ਮੈਂ ਪਾਰਟੀ ਕੋ ਕੋਈ ਮੰਗ ਨਹੀਂ ਰੱਖਦਾ ਮੈਂ ਪਾਰਟੀ ਦੀ ਸੇਵਾ ਕਰਾਂਗਾ ਜਿਹਨੂੰ ਵਾਲੀ ਆਉਣ ਵਾਲੀ ਇਲੈਕਸ਼ਨ ਜਿਹੜਾ ਲੜਨਗੇ ਜੀ ਫਿਰ ਹੁਣ ਇਹ ਤਾਂ ਪਾਰਟੀ ਦੀ ਮਰਜ਼ੀ ਹੈ ਮੈਂ ਨਹੀਂ ਲੜੂੰਗਾ ਪਾਰਟੀ ਦੀ ਮਰਜ਼ੀ ਹੈ ਏ ਨੂੰ ਲੜਾਉਣ ਬੀ ਨੂੰ ਲੜਾਉਣ ਸੀ ਨੂੰ ਲੜਾਉਣ ਜਿਹਨੂੰ ਲੜਾਉਣ ਜਿਹਨੂੰ ਲੜਾਉਣ ਤਨ ਦੇ ਨਾ ਨਾਲ ਆ ਮੈਂ ਇੱਕ ਗੱਲ ਹੋਰ ਕਹਿਣੀ ਚਾਹੁੰਦਾ ਮੈਂ ਸ਼ੀਦਾਂ ਦੇ ਸਤਾਨ ਤੇ ਆ ਮੈਂ ਤਨ ਦੇ ਨਾ ਕਾਲੋਂ ਦੀ ਮਦਦ ਕੀਤੀ ਸੀ ਤਨ ਦਈ ਨਾ ਉਹਦਾ ਪਿਓ ਸਾਡਾ ਯਾਰ ਸੀ ਸਾਡਾ ਭਰਾ ਸੀ ਅਸੀਂ ਇਕੱਠੇ ਕੰਮ ਕਰਦੇ ਰਹੇ ਆ ਉਹਦੀ ਮਾਤੀ ਮਾਰ ਗਈ ਜਿਹੜਾ ਪਾਰਟੀ ਛੱਡ ਗਿਆ ਨਹੀਂ ਤੇ ਉਹ ਉਹਦਾ ਬਦਲ ਹੀ ਕੋਈ ਨਹੀਂ ਸੀਗਾ ਉਹਦੇ ਮਤ ਮਾਰ ਗਈ ਮੈਂ ਉਹਦੀ ਵੀ ਮਦਦ ਕੀਤੀ ਹੈ ਜਿਹੜਾ ਆਂਦਾ ਹੀ ਮੇਰੀ ਮਦਦ ਨਹੀਂ ਕੀਤੀ ਜੈਦਾਦੀ ਇੱਕ ਡਾਇਲੌਗ ਬੜਾ ਮਸ਼ਹੂਰ ਹੋਇਆ ਹਾਏ ਹੋਏ ਰੱਬਾ ਲੰਗਾ ਆ ਗਿਆ ਹੁਣ ਕੀ ਕਹਿੰਦੇ ਹੋ ਅੱਜ ਗੱਲ ਚਲੀ ਆ ਅੱਜ ਇਹ ਗੱਲ ਗੱਲ ਚਲੀ ਆ ਗਈ ਹੈ ਇਹ ਹੁਣ ਇਹ ਲੱਗੇਗਾ ਵਿਰੋਧੀਆਂ ਨੂੰ ਇਹ ਵਾਲਾ ਕਰੰਟ ਚਲੋ ਕੋਸ਼ਿਸ਼ ਕਰਾਂਗੇ ਸਾਰਾ ਜ਼ਿਲ੍ਹਾ ਆਰਗੇਨਾਈਜ਼ ਕਰਕੇ ਤੇ ਕੋੜੀ ਤੇ ਚੜੀਆ ਮੈਨੂੰ ਖੁਸ਼ੀ ਹੈ ਮੈਂ ਦੋ ਵਾਰੀ ਆਪਣੀ ਪ੍ਰਧਾਨਗੀ ਥੱਲੇ ਸਾਰਾ ਸਾਰਾ ਜ਼ਿਲ੍ਹਾ ਜਿੱਤਦਾ ਰਿਆਂ ਔਰ ਸਰਕਾਰ ਪ੍ਰਕਾ